ਕਹਾਣੀ ਪਹਿਲਾਂ ਵਾਲੀ ਦੀਵਾਲੀ। ਅਕਤੂਬਰ ਦੋ ਹਜ਼ਾਰ ਪੱਚੀ ਦੀ ਠੰਡੀ ਸ਼ਾਮ ਸੀ। ਦੀਵਾਲੀ ਆਉਣ ਵਿੱਚ ਸਿਰਫ ਤਿੰਨ ਦਿਨ ਬਾਕੀ ਸਨ, ਪਰ ਗਗਨ ਦੇ ਅੰਦਰ ਉਹ ਪੁਰਾਣਾ ਚਾਅ ਗਾਇਬ ਸੀ। ਕਾਫੀ ਸ਼ਾਪ ਦੀ ਖਿੜਕੀ ਚੋਂ ਬਾਹਰ ਦੇਖਦਿਆਂ ਉਸ ਨੂੰ ਸਾਰਾ ਸ਼ਹਿਰ ਬਸ ਇੱਕ ਵੱਡਾ ਚਮਕਦਾਰ ਮਾਲ ਲੱਗ ਰਿਹਾ ਸੀ। ਹਰ ਪਾਸੇ ਚਾਈਨਾ ਦੀਆਂ ਬੇਜਾਨ ਤੇਜ਼ ਲਾਈਟਾਂ ਝਿਲਮਿਲਾ ਰਹੀਆਂ ਸਨ, ਜਿਨ੍ਹਾਂ ਵਿੱਚ ਕੋਈ ਜਾਨ ਜਾਂ ਕੋਈ ਕਲਾ ਨਹੀਂ ਸੀ। ਉਹ ਮਨ ਹੀ ਮਨ ਸੋਚ ਰਿਹਾ ਸੀ, ਅੱਜਕੱਲ੍ਹ ਦੀਵਾਲੀ ਪਹਿਲਾਂ ਵਰਗੀ ਨਹੀਂ ਰਹੀ। ਪਹਿਲਾ ਹਿੱਸਾ, ਅੱਜ ਦੀ ਤੇਜ਼ ਰਫ਼ਤਾਰ ਦੀਵਾਲੀ। ਅੱਜ ਦੀ ਦੀਵਾਲੀ ਦਾ ਮਤਲਬ ਸੀ ਇੱਕੋ ਦਿਨ ਪਹਿਲਾਂ ਆਨਲਾਈਨ ਸ਼ਾਪਿੰਗ ਕਰਕੇ ਮਹਿੰਗੇ ਗਿਫਟ ਪੈਕ ਖਰੀਦਣੇ, ਸ਼ਾਮ ਨੂੰ ਡੀਜੇ ਵਾਲੀ ਦੀਵਾਲੀ ਪਾਰਟੀ ਵਿੱਚ ਜਾਣਾ ਅਤੇ ਰਾਤ ਨੂੰ ਸਿਰਫ ਵੱਡੇ ਸ਼ੋਰ ਵਾਲੇ ਬੰਬ ਚਲਾ ਕੇ ਸੋ ਜਾਣਾ। ਨਾ ਕੋਈ ਵਿਹਲ, ਨਾ ਕੋਈ ਲਗਾਵ। ਲੋਕ ਆਪਣੇ ਘਰਾਂ ਵਿੱਚ ਹੀ ਕੈਦ ਸਨ। ਸੋਸ਼ਲ ਮੀਡੀਆ ਤੇ ਹੈਪੀ ਦੀਵਾਲੀ ਦਾ ਸਟੇਟਸ ਪਾ ਕੇ ਰਸਮ ਪੂਰੀ ਕਰ ਰਹੇ ਸਨ। ਗਗਨ ਦੇ ਆਪਣੇ ਫਲੈਟ ਦੇ ਨੇੜੇ ਵੀ ਗੁਆਂਢੀਆਂ ਨੇ ਨਾ ਤਾਂ ਦਰਵਾਜ਼ੇ ਖੋਲ੍ਹੇ ਸਨ ਤੇ ਨਾ ਹੀ ਕਿਸੇ ਨੇ ਦੂਜੇ ਨੂੰ ਮਠਿਆਈ ਦਾ ਡੱਬਾ ਫੜਾਇਆ ਸੀ। ਸਭ ਕੁਝ ਫੈਕਟਰੀ ਮੇਡ ਅਤੇ ਦੂਰ-ਦੂਰ ਦਾ ਲੱਗ ਰਿਹਾ ਸੀ। ਗਗਨ ਯਾਦਾਂ ਦੀ ਰੌਸ਼ਨੀ ਖੋ ਗਿਆ। ਗਗਨ ਦੀਆਂ ਅੱਖਾਂ ਸਾਹਮਣੇ ਨੱਬੇ ਦੇ ਦਹਾਕੇ ਦੀ ਦੀਵਾਲੀ ਦਾ ਦ੍ਰਿਸ਼ ਆ ਗਿਆ, ਜਦੋਂ ਅੱਠ ਸਾਲਾਂ ਦਾ ਹੁੰਦਾ ਸੀ। ਉਦੋਂ ਦੀਵਾਲੀ ਦਾ ਚਾਅ ਇੱਕ ਮਹੀਨਾ ਪਹਿਲਾਂ ਸ਼ੁਰੂ ਹੋ ਜਾਂਦਾ ਸੀ। ਘਰ ਦੀ ਸਫਾਈ ਸਿਰਫ ਸਫਾਈ ਨਹੀਂ, ਸਾਂਝੀ ਸੇਵਾ ਹੁੰਦੀ ਸੀ। ਤਾਈ, ਚਾਚੀ, ਭੂਆ ਸਭ ਮਿਲ ਕੇ ਕੰਮ ਕਰਦੀਆਂ ਸਨ। ਫਿਰ ਪਿੰਡ ਦੇ ਚੌਂਕ ਵਿੱਚ ਮਿੱਟੀ ਦੇ ਦੀਵੇ ਖਰੀਦਣੇ, ਉਹਨਾਂ ਨੂੰ ਘਰ ਲਿਆ ਕੇ ਪਾਣੀ ਵਿੱਚ ਭਿਉਣਾ ਅਤੇ ਫਿਰ ਹਰ ਇੱਕ ਦੀਵੇ ਨੂੰ ਆਪਣੇ ਹੱਥਾਂ ਨਾਲ ਸਾਫ਼ ਕਰਕੇ ਸੁਕਾਉਣਾ। ਰਾਤ ਨੂੰ ਦਾਦੀ ਜੀ ਦੀਆਂ ਬਣਾਈਆਂ ਹੱਥੀਂ ਮਠਿਆਈਆਂ ਦੀ ਖੁਸ਼ਬੂ ਸਾਰੇ ਮੁਹੱਲੇ ਵਿੱਚ ਫੈਲ ਜਾਂਦੀ ਸੀ। ਬਾਜ਼ਾਰੀ ਮਠਿਆਈਆਂ ਘੱਟ ਅਤੇ ਘਰ ਦੀਆਂ ਪਿੰਨੀਆਂ, ਗੁਲਾਬ ਜਾਮਣ ਜਾਂ ਪਤਾਸੇ ਜ਼ਿਆਦਾ ਹੁੰਦੇ ਸਨ। ਫਿਰ ਆਉਂਦੀ ਸੀ ਦੀਵਾਲੀ ਵਾਲੀ ਰਾਤ। ਹਰ ਘਰ ਵਿੱਚ ਇੱਕੋ ਜਿਹੀਆਂ ਲਾਈਟਾਂ ਨਹੀਂ, ਸਗੋਂ ਹਰ ਥਾਂ ਤੇ ਮਿੱਟੀ ਦੇ ਦੀਵਿਆਂ ਦੀ ਨਿੱਕੀ ਰੌਸ਼ਨੀ ਫੈਲੀ ਹੁੰਦੀ ਸੀ। ਉਹ ਰੌਸ਼ਨੀ ਇੰਨੀ ਸ਼ਾਂਤ ਤੇ ਪਿਆਰੀ ਹੁੰਦੀ ਸੀ ਕਿ ਮਨ ਨੂੰ ਠੰਡਕ ਮਿਲਦੀ ਸੀ। ਉਸ ਸਮੇਂ ਪਟਾਕਿਆਂ ਦਾ ਸ਼ੋਰ ਵੀ ਘੱਟ ਹੁੰਦਾ ਸੀ ਅਤੇ ਸਭ ਤੋਂ ਵੱਧ ਮਜ਼ਾ ਹੱਥਾਂ ਨਾਲ ਚਲਾਈ ਜਾਣ ਵਾਲੀ ਫੁੱਲਝੜੀ ਵਿੱਚ ਆਉਂਦਾ ਸੀ। ਸਭ ਤੋਂ ਅਹਿਮ ਗੱਲ ਸੀ ਮੇਲ-ਜੋਲ। ਸਾਰੇ ਗੁਆਂਢੀ ਇੱਕ ਦੂਜੇ ਦੇ ਘਰ ਜਾਂਦੇ ਸਨ, ਦੀਵਾ ਬਾਲ ਕੇ ਆਉਂਦੇ ਸਨ। ਗਿਫਟ ਕੋਈ ਮਹਿੰਗਾ ਬ੍ਰਾਂਡਡ ਨਹੀਂ, ਸਗੋਂ ਮਿੱਠੇ ਪਤਾਸਿਆਂ ਦਾ ਇੱਕ ਲਿਫਾਫਾ ਹੁੰਦਾ ਸੀ, ਜਿਹਦੇ ਵਿੱਚ ਦਿਲ ਦਾ ਪਿਆਰ ਬਹੁਤ ਜ਼ਿਆਦਾ ਹੁੰਦਾ ਸੀ। ਉਹ ਦੀਵਾਲੀ ਦਿਖਾਵੇ ਦੀ ਨਹੀਂ, ਸਗੋਂ ਪਿਆਰ ਦੇ ਅਹਿਸਾਸ ਦੀ ਹੁੰਦੀ ਸੀ। ਗਗਨ ਚਾਅ ਦੀ ਤਲਾਸ਼ ਕਰਨ ਲਈ। ਗਗਨ ਨੇ ਲੰਬਾ ਸਾਹ ਲਿਆ। ਉਹ ਸਮਝ ਗਿਆ ਕਿ ਚਾਅ ਕਿੱਥੇ ਗੁਆਚ ਗਿਆ ਹੈ। ਚਾਅ ਨਾ ਤਾਂ ਲੱਖਾਂ ਦੀਆਂ ਲਾਈਟਾਂ ਵਿੱਚ ਸੀ, ਨਾ ਮਹਿੰਗੀਆਂ ਗੱਡੀਆਂ ਦੀ ਚਮਕ ਵਿੱਚ। ਚਾਅ ਸੀ ਰੁਕ ਕੇ ਜੀਣ ਵਿੱਚ, ਹੱਥੀਂ ਕੰਮ ਕਰਨ ਵਿੱਚ ਅਤੇ ਇੱਕ ਦੂਜੇ ਨਾਲ ਜੁੜਨ ਵਿੱਚ। ਅੱਜ ਦੀ ਜ਼ਿੰਦਗੀ ਇੰਨੀ ਤੇਜ਼ ਹੋ ਗਈ ਹੈ ਕਿ ਸਾਡੇ ਕੋਲ ਦੀਵੇ ਧੋਣ ਦਾ, ਘਰੇ ਮਠਿਆਈ ਬਣਾਉਣ ਦਾ ਜਾਂ ਗੁਆਂਢੀ ਦੇ ਘਰ ਬੈਠ ਕੇ ਸੁੱਖ-ਦੁੱਖ ਦੀ ਗੱਲ ਕਰਨ ਦਾ ਸਮਾਂ ਹੀ ਨਹੀਂ ਹੈ। ਅਸੀਂ ਸਭ ਕੁਝ ਬਾਜ਼ਾਰ ਤੋਂ ਖਰੀਦ ਕੇ ਆਪਣੀ ਜ਼ਿੰਮੇਵਾਰੀ ਖਤਮ ਕਰ ਲੈਂਦੇ ਹਾਂ।
ਗਗਨ ਨੇ ਕੌਫੀ ਦਾ ਕੱਪ ਇੱਕ ਪਾਸੇ ਰੱਖਿਆ। ਉਹ ਤੁਰੰਤ ਉੱਠਿਆ ਅਤੇ ਦੁਕਾਨ ਤੋਂ ਮਹਿੰਗੀ ਮੋਮਬੱਤੀਆਂ ਦੀ ਬਜਾਏ ਮਿੱਟੀ ਦੇ ਗਿਆਰਾਂ ਦੀਵੇ ਖਰੀਦੇ। ਉਹ ਦੀਵਾਲੀ ਵਾਲੇ ਦਿਨ ਸ਼ਾਮ ਨੂੰ ਆਪਣੇ ਫਲੈਟ ਤੇ ਵਾਪਸ ਆਇਆ। ਉਸਨੇ ਉਹ ਦੀਵੇ ਧੋਤੇ, ਉਹਨਾਂ ਵਿੱਚ ਤੇਲ ਅਤੇ ਵੱਟੀਆਂ ਪਾਈਆਂ। ਫਿਰ ਉਸਨੇ ਹੌਲੀ-ਹੌਲੀ ਆਪਣੇ ਦਰਵਾਜ਼ੇ ਤੇ, ਬੈਲਕਨੀ ਦੀ ਰੇਲਿੰਗ ਤੇ ਉਹ ਦੀਵੇ ਬਾਲੇ। ਇੱਕ ਇੱਕ ਕਰਕੇ ਜਦੋਂ ਦੀਵੇ ਜਗਦੇ ਗਏ, ਤਾਂ ਉਹਨਾਂ ਦੀ ਮੱਧਮ ਸੰਤਰੀ ਰੌਸ਼ਨੀ ਨੇ ਫਲੈਟ ਦੇ ਸਾਰੇ ਕਮਰੇ ਵਿੱਚ ਇੱਕ ਅਜੀਬ ਜਿਹੀ ਸ਼ਾਂਤੀ ਫੈਲਾ ਦਿੱਤੀ। ਇਹ ਨਕਲੀ ਲਾਈਟਾਂ ਦੀ ਤੇਜ਼ ਚਮਕ ਨਹੀਂ, ਸਗੋਂ ਇੱਕ ਨਿੱਘ ਸੀ। ਗਗਨ ਨੇ ਆਪਣੇ ਦਿਲ ਵਿੱਚ ਮਹਿਸੂਸ ਕੀਤਾ ਕਿ ਸ਼ਾਇਦ ਦੀਵਾਲੀ ਦਾ ਚਾਅ ਗੁਆਚਿਆ ਨਹੀਂ ਹੈ, ਸ਼ਾਇਦ ਉਹ ਸਿਰਫ ਆਪਣੇ ਅੰਦਰ ਕਿਤੇ ਲੁਕਿਆ ਹੋਇਆ ਸੀ, ਜਿਸ ਨੂੰ ਜਗਾਉਣ ਲਈ ਸਿਰਫ ਇੱਕ ਛੋਟੇ ਜਿਹੇ ਅਤੇ ਅਸਲੀ ਮਿੱਟੀ ਦੇ ਦੀਵੇ ਦੀ ਲੋੜ ਸੀ। ਉਸ ਰਾਤ ਗਗਨ ਨੇ ਪਹਿਲੀ ਵਾਰ ਦੀਵਾਲੀ ਦੀ ਅਸਲੀ ਰੂਹ ਨੂੰ ਮਹਿਸੂਸ ਕੀਤਾ। ਉਸਨੇ ਫੋਨ ਚੁੱਕਿਆ ਅਤੇ ਆਪਣੇ ਗੁਆਂਢੀ ਨੂੰ ਮੈਸੇਜ ਕੀਤਾ, "ਦੀਵਾਲੀ ਮੁਬਾਰਕ ਜੀ, ਘਰ ਦੀ ਬਣੀ ਮਠਿਆਈ ਦੇਣ ਆਉਣਾ ਹੈ।" ਗਗਨ ਨੇ ਅੰਤ ਵਿੱਚ ਸਭ ਨੂੰ ਕਿਹਾ, "ਤਿਉਹਾਰ ਕਦੇ ਨਹੀਂ ਬਦਲੇ, ਅਸੀਂ ਬਦਲ ਗਏ ਹਾਂ। ਜੇ ਅਸੀਂ ਚਾਹੀਏ ਤਾਂ ਅਸੀਂ ਉਹੀ ਚਮਕ, ਉਹੀ ਚਾਅ ਅਤੇ ਉਹੀ ਖੁਸ਼ਬੂ ਵਾਪਸ ਲਿਆ ਸਕਦੇ ਹਾਂ। ਆਓ ਇਸ ਵਾਰੀ ਦੀਵਾਲੀ ਨੂੰ ਮੁੜ ਪਹਿਲਾਂ ਵਰਗੀ ਬਣਾਈਏ।"